ਸਤਿ ਸ੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ। ਅੱਜ ਅਸੀਂ ਇੱਕ ਮਾਸਕ ਤਿਆਰ ਕਰਾਂਗੇ। ਜੋ ਅਸੀਂ ਮਾਸਕ ਤਿਆਰ ਕਰਾਂਗੇ, ਦੇਖ ਲਓ, ਮੇਥੀ ਦਾਣੇ ਤੋਂ ਆਪਾਂ ਮਾਸਕ ਤਿਆਰ ਕਰਾਂਗੇ ਹੇਅਰ ਵਾਸਤੇ। ਜਿਨ੍ਹਾਂ ਦੇ ਹੇਅਰ ਬਹੁਤ ਕਮਜ਼ੋਰ ਨੇ, ਝੜ ਰਹੇ ਨੇ, ਡੈਂਡਰਫ ਆ ਜਾਂ ਕੋਈ ਵੀ ਸਕਿਨ ਦੀ ਮਤਲਬ ਪ੍ਰੋਬਲਮ ਹੈ ਨਾ ਵਾਲਾਂ ਦੇ ਵਿੱਚ, ਉਹ ਇਹ ਮਾਸਕ ਤੁਸੀਂ ਲਗਾਓਗੇ ਤਾਂ ਬਿਲਕੁਲ ਹੀ ਠੀਕ ਹੋ ਜਾਣਾ ਹੈ। ਤੁਹਾਡੇ ਵਾਲ ਤਾਂ ਝੜਨੋਂ ਵੀ ਬੰਦ ਹੋ ਜਾਣਗੇ। ਹੁਣ ਵਾਲ ਤਾਂ ਬਹੁਤ ਹੀ ਝੜ ਰਹੇ ਨੇ, ਜਿਵੇਂ ਬਰਸਾਤ ਦਾ ਮੌਸਮ ਹੈ, ਗਰਮੀ ਕਰਕੇ, ਪਸੀਨੇ ਕਰਕੇ ਬਹੁਤ ਜ਼ਿਆਦਾ ਵਾਲ ਝੜਦੇ ਨੇ। ਹੁਣ ਅਸੀਂ ਇਹਦੇ ਨਾਲ ਇੱਕ ਮਾਸਕ, ਦੋ ਚੀਜ਼ਾਂ ਰੈਮਡੀ ਬਣਾਵਾਂਗੇ। ਇਹਦੇ ਨਾਲ ਅਸੀਂ ਦੋ ਰੈਮਡੀ ਤਿਆਰ ਕਰਾਂਗੇ। ਤੁਸੀਂ ਵੀਡੀਓ ਨੂੰ ਪੂਰੀ ਵਾਚ ਕਰਨਾ, ਦੇਖਣਾ ਕਿ ਅਸੀਂ ਰੈਮਡੀ ਕਿਵੇਂ ਲਗਾਣੀ ਹੈ ਆਪਣੇ ਵਾਲਾਂ ਦੇ ਉੱਪਰ ਤੇ ਦੋ ਚੀਜ਼ਾਂ ਅਸੀਂ ਕਿਹੋ ਜਿਹੀਆਂ ਇਹੋ ਜਿਹੀਆਂ ਬਣਾਵਾਂਗੇ ਜੋ ਸਾਡੇ ਹੇਅਰ ਵਾਸਤੇ ਹੋਣਗੀਆਂ, ਹੇਅਰ ਨੂੰ ਸਟਰੋਂਗ ਬਣਾਉਣਗੀਆਂ। ਸਟਰੋਂਗ ਹੋਣ ਦੇ ਨਾਲ ਫਿਰ ਵਾਲ ਨਹੀਂ ਝੜਨਗੇ ਤੁਹਾਡੇ। ਆਜੋ ਹੁਣ ਅਸੀਂ ਅੱਗੇ ਦੱਸੀਏ ਕੀ ਕਰਨਾ ਹੈ ਆਪਾਂ। ਹਾਂਜੀ, ਅਸੀਂ ਪਾਣੀ ਪਾਵਾਂਗੇ। ਇੱਕ ਗਲਾਸ ਪਾਣੀ ਦਾ ਲੈ ਲਓ ਤੁਸੀਂ। ਇਹ ਵਾਲਾ ਇੱਕ ਗਲਾਸ ਮੈਂ ਜਿਵੇਂ ਲਿਆ ਪਾਣੀ ਦਾ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਤਿੰਨ ਚਮਚੇ ਮੇਥੀ ਦਾਣਾ। ਮੋਟੀ ਮੇਥੀ ਲੈਣੀ ਹੈ, ਇੱਕ ਥੋੜੀ ਬਰੀਕ ਆਉਂਦੀ ਨਾ ਜਿਵੇਂ, ਇਹ ਮੇਥੇ ਲੈਣੇ ਤੁਸੀਂ। ਇਹਦੇ ਵਿੱਚ ਅਸੀਂ ਪਾਵਾਂਗੇ ਇੰਨੀ ਕੁ ਤੁਸੀਂ ਕਾਲੀ ਮਿਰਚ ਪਾਣੀ ਹੈ, ਦੇਖ ਲਓ ਇੰਨੀ ਕਾਲੀ ਮਿਰਚ, ਮਤਲਬ ਦਸ ਕੁ ਦਾਣੇ ਹੋ ਜਾਣ ਕਾਲੀ ਮਿਰਚ ਦੇ। ਪਾ ਕੇ ਚੰਗੀ ਤਰ੍ਹਾਂ ਤੁਸੀਂ ਇਹਨੂੰ ਰਿੰਨਣਾ ਆ ਪਹਿਲੇ। ਚੰਗੀ ਤਰ੍ਹਾਂ ਤੁਸੀਂ ਇਸ ਨੂੰ ਰਿੰਨਣਾ ਆ ਤਾਂ ਜੋ ਇਹਦਾ ਪਾਣੀ, ਜਿਵੇਂ ਇੱਕ ਗਲਾਸ ਪਾਇਆ, ਹਾਫ ਪਾਣੀ ਰਹਿ ਜਾਵੇ। ਚੰਗੀ ਤਰ੍ਹਾਂ ਤੁਸੀਂ ਇਸ ਨੂੰ ਰਿੰਨ ਲਓ। ਬਹੁਤ ਵਧੀਆ ਮਾਸਕ ਤਿਆਰ ਹੋ ਜਾਣਾ ਤੁਹਾਡੇ ਹੇਅਰ ਵਾਸਤੇ। ਜਿਵੇਂ ਤੁਹਾਡੇ ਹੇਅਰ ਬਹੁਤ ਉਲਝੇ ਰਹਿੰਦੇ ਨੇ ਤੇ ਇਹਨਾਂ ਨਾਲ ਵਾਲ ਤੁਹਾਡੇ ਬਿਲਕੁਲ ਸ਼ਾਈਨ ਕਰਨਗੇ, ਮੁਲਾਇਮ ਹੋਣਗੇ, ਸਟਰੋਂਗ ਹੋਣਗੇ। ਜਿਵੇਂ ਤੁਹਾਡੇ ਰੂਟ ਸਟਰੋਂਗ ਹੋ ਗਏ ਤਾਂ ਫਿਰ ਵਾਲ ਆਪੇ ਨਹੀਂ ਝੜਨਗੇ ਤੁਹਾਡੇ, ਬਿਲਕੁਲ ਰੁਕ ਜਾਣੇ ਤੁਹਾਡੇ ਵਾਲ ਝੜਨੋਂ। ਇਹਨਾਂ ਅਸੀਂ ਦੋ ਚੀਜ਼ਾਂ ਬਣਾਵਾਂਗੇ ਅੱਜ, ਦੇਖਿਓ ਕਿਹੜੀ ਕਿਹੜੀ ਚੀਜ਼ ਬਣਾਉਂਦੇ ਹਾਂ ਅਸੀਂ। ਹਾਂਜੀ, ਮੇਥੀ ਦਾਣੇ ਵਿੱਚ ਤਾਂ ਬਹੁਤ ਹੀ ਪ੍ਰੋਟੀਨ ਹੁੰਦਾ ਆ, ਸਾਡੇ ਵਾਲਾਂ ਵਾਸਤੇ ਬਹੁਤ ਵਧੀਆ ਹੈ, ਸਾਡੇ ਵਾਲਾਂ ਨੂੰ ਬਹੁਤ ਸਟਰੋਂਗ ਬਣਾਉਂਦਾ ਤੇ ਹੇਅਰ ਫਾਲ ਹੋਣ ਤੋਂ ਵੀ ਰੋਕਦਾ ਆ। ਮੇਥੀ ਦਾਣਾ ਬਹੁਤ ਵਧੀਆ ਆ, ਮੇਥੀ ਦਾਣਾ ਸਾਡੇ ਵਾਲਾਂ ਵਾਸਤੇ। ਔਰ ਕਾਲੀ ਮਿਰਚ, ਜੋ ਵੀ ਤੁਹਾਡੇ ਸਕਿਨ ਦੀ ਪ੍ਰੋਬਲਮ ਹੈ, ਕੋਈ ਹੇਅਰ ਦੀ ਡੈਂਡਰਫ ਵਗੈਰਾ ਹੈ ਜਾਂ ਤੁਹਾਨੂੰ ਖਾਰਸ਼ ਹੁੰਦੀ ਹੈ, ਤਾਂ ਤੁਸੀਂ ਇਹ ਕਾਲੀ ਮਿਰਚ ਵੀ ਪਾਣੀ, ਬਹੁਤ ਵਧੀਆ ਰਿਜ਼ਲਟ ਆਵੇਗਾ। ਖਾਰਸ਼ ਵੀ ਹੋ ਤੁਹਾਡੀ ਰੁਕ ਜਾਏਗੀ। ਜਿਵੇਂ ਅੱਜ ਕੱਲ੍ਹ ਗਰਮੀਆਂ 'ਚ ਬਹੁਤ ਖਾਰਸ਼ ਹੋ ਰਹੀ ਨਾ, ਬਰਸਾਤ ਦਾ ਕਰਕੇ, ਪਸੀਨੇ ਕਰਕੇ ਵੀ ਬਹੁਤ ਸਿਰ 'ਚ ਖਾਰਸ਼ ਹੁੰਦੀ ਹੈ, ਤਾਂ ਤੁਸੀਂ ਕਾਲੀ ਮਿਰਚ ਪਾ ਕੇ ਦੋਨਾਂ ਚੀਜ਼ਾਂ ਦਾ ਅਸੀਂ ਅੱਜ ਮਾਸਕ ਤਿਆਰ ਕਰਾਂਗੇ।
ਇਹ ਮੇਥੀ ਦਾਣਾ ਤੁਹਾਡੇ ਰੂਟ ਨੂੰ ਬਿਲਕੁਲ ਮਜ਼ਬੂਤ ਬਣਾ ਦੇਣਾ, ਇਹਨੇ ਸਟਰੋਂਗ ਬਣਾ ਦੇਣਾ, ਜਿਹਦੇ ਨਾਲ ਤੁਹਾਡੇ ਵਾਲ ਬਿਲਕੁਲ ਝੜਨੋਂ ਹਟ ਜਾਣਗੇ। ਇਹਨੂੰ ਤੁਸੀਂ ਰੈਮਡੀ ਨੂੰ ਬਣਾ ਕੇ ਘਰ ਵਿੱਚ ਆਪਣੇ ਵਾਲਾਂ ਤੇ ਲਗਾਓ, ਵੀਕ ਦੇ ਇੱਕ ਦਿਨ ਲਗਾ ਲਓ ਤੁਸੀਂ। ਔਰ ਜੋ ਮੈਂ ਨਾਲ ਟੋਨਿਕ ਬਣਾ ਲਈ ਨਾ, ਟੋਨਰ ਵਗੈਰਾ, ਉਹ ਵੀ ਤੁਸੀਂ ਆਪਣੇ ਹੇਅਰ ਦੇ ਵਿੱਚ ਸਪਰੇਅ ਕਰਨੀ ਆ। ਮੈਂ ਤੁਹਾਨੂੰ ਦੱਸਦੀ ਅਸੀਂ ਦੋਵੇਂ ਚੀਜ਼ਾਂ ਕਿਵੇਂ ਬਣਾਉਣੀਆਂ, ਕਿਵੇਂ ਤਿਆਰ ਕਰਨੀਆਂ ਨੇ। ਪੂਰੀ ਵੀਡੀਓ ਦੇਖਣਾ ਤੁਸੀਂ ਮੇਰੇ ਨਾਲ। ਹਾਂਜੀ, ਹੁਣ ਅਸੀਂ ਇਸ ਨੂੰ ਬੰਦ ਕਰ ਦਾਂਗੇ। ਆ ਦੇਖੋ ਜੀ, ਬਣ ਗਿਆ ਆ, ਦੋਨੋਂ ਚੀਜ਼ਾਂ ਸਾਡੀਆਂ ਰੈਡੀ ਹੋ ਗਈਆਂ। ਹੁਣ ਮੈਂ ਦੱਸਦੀ ਹਾਂ ਅੱਗੇ ਅਸੀਂ ਕੀ ਕਰਨਾ ਆ, ਤੁਸੀਂ ਮੇਰੇ ਨਾਲ ਬਣੇ ਰਹੋ ਜੀ ਵੀਡੀਓ ਤੇ। ਆ ਦੇਖੋ, ਹੁਣ ਅਸੀਂ ਬੰਦ ਕਰ ਦਿੰਨੇ ਇਹਨੂੰ। ਹਾਂਜੀ, ਛੰਨੀ ਲੈ ਲਓ ਇੱਕ ਤੁਸੀਂ, ਉਹਦੇ ਵਿੱਚ ਤੁਸੀਂ ਇਸ ਨੂੰ ਪਹਿਲਾਂ ਛਾਣ ਲਓ ਚੰਗੀ ਤਰ੍ਹਾਂ। ਇਹਦਾ ਜੋ ਪਾਣੀ ਰਹਿ ਗਿਆ ਆ, ਪਾਣੀ ਅਸੀਂ ਇੱਕ ਗਲਾਸ ਪਾਇਆ ਸੀ, ਦੇਖ ਲਓ ਕਿੰਨਾ ਕੁ ਰਹਿ ਗਿਆ। ਇੰਨਾ ਕੁ ਪਾਣੀ ਰਹਿ ਜਾਵੇ, ਉਨੀ ਦੇਰ ਤੱਕ ਤੁਸੀਂ ਇਹਨੂੰ ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਰਿੰਨਣਾ ਹੈਗਾ ਵਾ। ਹਾਂਜੀ, ਇਸ ਨੂੰ ਵੀ ਅਸੀਂ ਥੋੜ੍ਹਾ ਠੰਡਾ ਕਰਾਂਗੇ, ਕਿਉਂਕਿ ਇਸ ਦਾ ਅਸੀਂ ਅੱਜ ਮਾਸਕ ਤਿਆਰ ਕਰਨਾ ਵਾ ਹੇਅਰ ਵਾਸਤੇ। ਠੰਡਾ ਕਰਕੇ ਫਿਰ ਮੈਂ ਇਸ ਨੂੰ ਮਾਸਕ ਤਿਆਰ ਕਰਾਂਗੀ ਇਹਦਾ। ਕਿਸੇ ਮਿਕਸੀ ਜਾਰ ਵਿੱਚ ਪਾ ਕੇ ਤੁਸੀਂ ਇਹਦਾ ਮਾਸਕ ਠੰਡਾ ਕਰਕੇ ਫਿਰ ਇਹਦਾ ਮਾਸਕ, ਮਤਲਬ ਇਹਨੂੰ ਪੀਹ ਲਓ ਚੰਗੀ ਤਰ੍ਹਾਂ। ਪੀਹ ਕੇ ਫਿਰ ਅੱਗੇ ਮੈਂ ਦੱਸਦੀ ਹਾਂ ਕਿ ਤੁਸੀਂ ਇਹਦੇ ਵਿੱਚ ਕੀ ਐਡ ਕਰਨਾ ਆ, ਕਿਵੇਂ ਲਗਾਉਣਾ ਆ। ਇਹਨੂੰ ਠੰਡਾ ਕਰ ਲੈਂਦੇ ਆ, ਮੈਂ ਪੀਸ ਕੇ ਫਿਰ ਤੁਹਾਨੂੰ ਦਿਖਾਉਂਦੀ ਹਾਂ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਠੰਡਾ ਹੋ ਗਿਆ ਪਾ ਲਵਾਂਗੇ ਜੋ ਮੇਥੀ ਸੀ ਸਾਡੀ। ਪਾ ਕੇ ਥੋੜ੍ਹਾ ਇਹਦੇ ਵਿੱਚ ਤੁਸੀਂ ਪਾਣੀ ਐਡ ਕਰ ਲਓ, ਦੋ ਤਿੰਨ ਚਮਚੇ, ਤਾਂ ਜੋ ਚੰਗੀ ਤਰ੍ਹਾਂ ਮਾਸਕ ਤਿਆਰ ਹੋ ਜਾਵੇ। ਹਾਂਜੀ, ਆ ਦੇਖੋ, ਐਵੇਂ ਤੁਸੀਂ ਜਾਰ ਵਿੱਚ ਪਾ ਕੇ ਇਹਦਾ ਮਾਸਕ ਤਿਆਰ ਕਰ ਲਓ। ਮੈਂ ਮਾਸਕ ਤਿਆਰ ਕਰਕੇ ਤੁਹਾਨੂੰ ਦਿਖਾਉਂਦੀ ਹਾਂ। ਹਾਂਜੀ, ਆਹ ਦੇਖੋ ਜੀ, ਸਾਡਾ ਮਾਸਕ ਤਿਆਰ ਹੋ ਗਿਆ, ਹੇਅਰ ਮਾਸਕ। ਦੇਖ ਲਓ, ਇੱਦਾਂ ਤੁਸੀਂ ਇਹਨੂੰ ਮਿਕਸੀ ਜਾਰ ਵਿੱਚ ਪਾ ਕੇ ਨਾ ਚੰਗੀ ਤਰ੍ਹਾਂ ਇਸ ਨੂੰ ਪੀਸ ਲੈਣਾ ਹੈ ਚੰਗੀ ਤਰ੍ਹਾਂ। ਥੋੜ੍ਹਾ ਮੋਟਾ ਨਹੀਂ ਹੋਣਾ ਚਾਹੀਦਾ ਬਿਲਕੁਲ ਦਾ, ਦੇਖ ਲਓ ਹੈ ਨਾ, ਐਵੇਂ ਦਾ ਹੋ ਜਾਣਾ ਚਾਹੀਦਾ, ਸੌਫਟ ਸੌਫਟ ਜਿਹਾ। ਥੋੜ੍ਹਾ ਦਰਦਰਾ ਨਹੀਂ ਰੱਖਣਾ ਤੁਸੀਂ, ਚੰਗੀ ਤਰ੍ਹਾਂ ਥੋੜ੍ਹਾ ਪਾਣੀ ਮਿਲਾ ਲਓ। ਜੇ ਨਹੀਂ ਹੋ ਰਿਹਾ ਨਾ, ਥੋੜ੍ਹਾ ਗਰਮ ਪਾਣੀ ਜਾਂ ਨੋਰਮਲ ਪਾਣੀ ਤੁਸੀਂ ਜਿਹੜਾ ਮਰਜ਼ੀ ਮਿਲਾ ਸਕਦੇ ਜੀ, ਉਹਦੇ ਨਾਲ ਇਹ ਚੰਗੀ ਤਰ੍ਹਾਂ ਐਵੇਂ ਦਾ ਹੋ ਜਾਏਗਾ। ਹੁਣ ਮੈਂ ਇਸ ਨੂੰ ਕੱਢ ਲੈਂਦੀ ਹਾਂ, ਫਿਰ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹਦੇ ਵਿੱਚ ਮੈਂ ਕੀ ਐਡ ਕਰਾਂਗੀ ਹੋਰ। ਹਾਂਜੀ, ਆਹ ਵੇਖੋ, ਮੇਥੀ ਦਾਣੇ ਦਾ ਜੋ ਅਸੀਂ ਕਾਲੀ ਮਿਰਚ ਦਾ ਪਾਣੀ ਸੀ ਉਹ ਕੱਢ ਲਿਆ ਸੀ। ਉਹਦੇ ਅਸੀਂ ਤਾਂ ਐਵੇਂ ਦੀ ਬੋਟਲ ਲੈ ਲਓ ਤੁਸੀਂ, ਸਪਰੇਅ ਬੋਟਲ, ਉਹਦੇ ਵਿੱਚ ਤੁਸੀਂ ਐਡ ਕਰ ਲਓ, ਠੀਕ ਹੈ। ਉਹਦੇ ਵਿੱਚ ਫਿਲ ਕਰਕੇ ਰੱਖ ਲਓ ਤੁਸੀਂ ਆਪਣੇ ਵਾਲਾਂ ਦੇ ਰੂਟ ਵਿੱਚ, ਰੂਟ ਵਿੱਚ ਤੁਸੀਂ ਇਹਨੂੰ ਦੇਖੋ ਕਿੰਨਾ ਵਧੀਆ ਆ। ਜੇ ਅਸੀਂ ਫੇਸ ਦੇ ਉੱਪਰ ਟੋਨਰ ਵਗੈਰਾ ਲਗਾਉਂਦੇ ਆ ਨਾ, ਤਾਂ ਅਸੀਂ ਆਪਣੇ ਹੇਅਰ ਦੇ ਵੀ ਰੂਟ ਵਿੱਚ ਇਸ ਨੂੰ ਲਗਾਉਣਾ ਆ, ਫਿਰ ਹੀ ਸਾਡੇ ਵਾਲ ਝੜਨ ਤੋਂ ਰੁਕਣਗੇ। ਇਹ ਤੁਸੀਂ ਬਣਾ ਕੇ ਘਰ ਵਿੱਚ ਰੱਖੋ। ਜਦੋਂ ਇਹ ਖਤਮ ਹੋ ਗਿਆ, ਮੰਨ ਲਓ ਜੇ ਅੱਜ ਖਤਮ ਹੋ ਗਿਆ ਆ, ਤੁਸੀਂ ਅੱਜ ਹੀ ਇਹਨੂੰ ਬਣਾ ਕੇ ਫਿਰ ਰੱਖ ਲਓ। ਸਾਰੀਆਂ ਗਰਮੀਆਂ ਦੇ ਵਿੱਚ ਤੁਸੀਂ ਇੱਦਾਂ ਹੀ ਕਰਿਆ ਕਰੋ, ਤੁਹਾਡੇ ਵਾਲ ਬਿਲਕੁਲ ਨਹੀਂ ਝੜਨਗੇ, ਕਿਉਂਕਿ ਮੇਥੀ ਦਾਣਾ ਬਹੁਤ ਹੀ ਵਧੀਆ ਆ, ਬੈਸਟ ਹੈ ਸਾਡੇ ਵਾਲਾਂ ਦੇ ਲਈ। ਤਾਂ ਆਹ ਅਸੀਂ ਜੋ ਮੇਥੀ ਦਾ ਤੁਹਾਨੂੰ ਪਤਾ ਹੁਣੇ ਮੈਂ ਬਣਾ ਕੇ ਹਟੀ ਹਾਂ ਤੁਹਾਡੇ ਸਾਹਮਣੇ ਹੀ, ਇਹ ਮਾਸਕ ਤਿਆਰ ਕਰ ਲਿਆ। ਇਹ ਮੈਂ ਹੁਣ ਆਪਣੇ ਵਾਲਾਂ ਦੇ ਉੱਪਰ ਲਗਾਵਾਂਗੀ। ਰੂਟ ਤੋਂ ਲੈ ਕੇ ਮੈਂ ਪੂਰੇ ਲੈਂਥ ਤੱਕ, ਐਂਡ ਤੱਕ ਹੀ ਲਗਾਉਣੀ ਆ ਮੈਂ। ਤੁਸੀਂ ਚਾਹੋ ਤੇ ਤੁਸੀਂ ਇਹਦੇ ਵਿੱਚ ਕੋਕੋਨਟ ਆਇਲ ਦਾ ਇੱਕ ਚਮਚਾ ਐਡ ਕਰ ਲਓ, ਪਰ ਮੈਂ ਕੋਕੋਨਟ ਆਇਲ ਨਹੀਂ, ਮੈਂ ਇਹਦੇ ਵਿੱਚ ਦਹੀਂ ਦਹੀਂ ਐਡ ਕਰ ਲੈਣੀ ਆ। ਦੋ ਤਿੰਨ ਚਮਚੇ ਪਾ ਕੇ ਚੰਗੀ ਤਰ੍ਹਾਂ ਆਪਣੇ ਵਾਲਾਂ ਦੇ ਮਤਲਬ ਜੜ੍ਹਾਂ ਤੋਂ ਲੈ ਕੇ ਨਾ, ਰੂਟ ਤੋਂ ਲੈ ਕੇ ਤੇ ਪੂਰੀ ਲੈਂਥ ਤੱਕ ਹੀ ਮੈਂ ਅਪਲਾਈ ਕਰਨਾ ਹੈ। ਫਿਰ ਮੈਂ ਇਹਨੂੰ ਘੰਟਾ, ਦੋ ਘੰਟੇ ਜਾਂ ਡੇਢ ਘੰਟਾ ਵੀ ਰਹਿਣ ਦਿੰਦੀ, ਜ਼ਿਆਦਾ ਟਾਈਮ ਨਹੀਂ ਰਹਿਣ ਦਿੰਦੀ, ਕਿਉਂਕਿ ਥੋੜ੍ਹਾ ਹੈ ਨਾ ਜਿਵੇਂ ਸਟਿੱਕੀ ਜਿਹਾ ਆ ਅਤੇ ਵਾਲਾਂ ਦੇ ਉੱਪਰ ਐ ਚਿਪਕ ਜਾਂਦਾ ਆ, ਅਤੇ ਮੈਂ ਥੋੜ੍ਹਾ ਘੰਟਾ ਵੀ ਰੱਖਾਂਗੀ ਇਹਨੂੰ। ਫਿਰ ਮੈਂ ਆਪਣਾ ਆਪਣੇ ਵਾਲ ਚੰਗੀ ਤਰ੍ਹਾਂ ਧੋ ਲੈਂਦੀ ਹਾਂ ਅਤੇ ਬਹੁਤ ਵਧੀਆ ਰਿਜ਼ਲਟ ਆਉਂਦਾ ਇਹਦੇ ਨਾਲ। ਤੁਹਾਡੇ ਵਾਲ ਬਿਲਕੁਲ ਸੋਫਟ, ਸ਼ਾਈਨ ਅਤੇ ਮੁਲਾਇਮ ਹੋ ਜਾਣੇ। ਜਿਵੇਂ ਉਲਝੇ ਜਿਹੇ ਵਾਲ ਰਹਿੰਦੇ, ਦੇਖਿਆ ਜਿਵੇਂ ਕਈਆਂ ਦੇ ਵਾਲ ਹੈ ਨਾ, ਉਹਨਾਂ 'ਚ ਜਿਵੇਂ ਜਾਨ ਹੀ ਨਹੀਂ ਹੁੰਦੀ, ਬੇਜਾਨ ਜਿਹੇ ਵਾਲ ਹੁੰਦੇ ਨੇ, ਵਾਲ ਝੜਦੇ ਬਿਲਕੁਲ ਰੁਕ ਜਾਣੇ ਤੁਹਾਡੇ ਵਾਲ ਝੜਨੋਂ। ਮੇਥੀ ਦਾਣਾ ਤਾਂ ਬਹੁਤ ਹੀ ਵਧੀਆ ਆ, ਜੜ੍ਹ ਤੋਂ ਖਤਮ ਕਰ ਦਿੰਦਾ ਤੁਹਾਡੇ ਜੋ ਵੀ ਤੁਹਾਡੇ ਹੇਅਰ ਦੀ ਕੋਈ ਵੀ ਪ੍ਰੋਬਲਮ ਹੈ। ਐਂਟੀ ਫੰਗਲ ਪ੍ਰੋਪਰਟੀਜ਼ ਹੁੰਦੀ ਹੈ ਮੇਥੀ ਦਾਣੇ ਵਿੱਚ, ਡੈਂਡਰਫ ਨੂੰ ਬਿਲਕੁਲ ਹੀ ਕਲੀਨ ਕਰ ਦਿੰਦਾ ਆ। ਤੇਜ਼ੀ ਨਾਲ ਤੁਹਾਡੀ ਗਰੋਥ ਵੀ ਹੋਵੇਗੀ ਵਾਲਾਂ ਦੀ, ਦੇਖਿਓ ਤੁਸੀਂ, ਬਹੁਤ ਹੀ ਵਧੀਆ ਬੈਸਟ ਰੈਮਡੀ ਆ ਇਹ, ਮਾਸਕ ਬੈਸਟ ਹੈ। ਤੁਸੀਂ ਲਗਾ ਕੇ ਆਪਣੇ ਵਾਲਾਂ ਦੇ ਉੱਪਰ ਦੇਖੋ ਤੇ ਔਰ ਵਾਲਾਂ ਨੂੰ ਵੀ ਨਾ ਜਿਵੇਂ ਇਹ ਮਤਲਬ ਡਰਾਈ ਨਹੀਂ ਹੋਣ ਦਿੰਦਾ, ਠੀਕ ਹੈ, ਵਾਲਾਂ ਨੂੰ ਡਰਾਈ ਨਹੀਂ ਹੋਣ ਦੇਵੇਗਾ। ਤੁਸੀਂ ਇਹਦੇ ਵਿੱਚ ਦਹੀਂ ਐਡ ਕਰ ਲਓ ਜਾਂ ਤੁਸੀਂ ਕੋਕੋਨਟ ਆਇਲ ਐਡ ਕਰ ਲਓ, ਕੋਈ ਵੀ ਚੀਜ਼ ਤੁਸੀਂ ਐਡ ਕਰ ਸਕਦੇ ਜੀ ਤੇ ਆਪਣੇ ਵਾਲਾਂ ਦੇ ਉੱਪਰ ਲਗਾਓ, ਕੋਈ ਨੁਕਸਾਨ ਨਹੀਂ ਹੈ। ਘਰ ਦੀਆਂ ਨੇ ਸਾਰੀਆਂ ਚੀਜ਼ਾਂ, ਕੋਈ ਚੀਜ਼ ਅਸੀਂ ਬਾਹਰੋਂ ਨਹੀਂ ਲਿਆਂਦੀ। ਤੁਸੀਂ ਡਰਿਆ ਨਾ ਕਰੋ ਕਿ ਜੇ ਅਸੀਂ ਇਹ ਅਸੀਂ ਆਪਣੇ ਹੈ ਨਾ ਵਾਲਾਂ ਦੇ ਉੱਪਰ ਲਗਾਏ ਤਾਂ ਕੋਈ ਨੁਕਸਾਨ ਹੋਊਗਾ। ਕੋਈ ਨੁਕਸਾਨ ਨਹੀਂ ਹੋਊਗਾ, ਤੁਸੀਂ ਇੱਕ ਵਾਰ ਲਗਾ ਕੇ ਦੇਖੋ, ਰਿਜ਼ਲਟ ਬਹੁਤ ਹੀ ਵਧੀਆ ਆਉਣਾ। ਮੇਰੀਆਂ ਭੈਣਾਂ ਸਾਰੀਆਂ ਇਹ ਮਾਸਕ ਤਿਆਰ ਕਰਕੇ ਆਪਣੇ ਵਾਲਾਂ ਦੇ ਉੱਪਰ ਅਪਲਾਈ ਕਰਕੇ ਦੇਖਣ। ਇੱਕ ਘੰਟਾ ਲੱਗਾ ਰਹਿਣ ਦਿਓ, ਫਿਰ ਤੁਸੀਂ ਆਪਣੇ ਵਾਲਾਂ ਨੂੰ ਚੰਗੀ ਤਰ੍ਹਾਂ ਧੋ ਲਓ। ਫਿਰ ਤੁਹਾਨੂੰ ਕੋਈ ਆਇਲ ਲਗਾਉਣ ਦੀ ਲੋੜ ਵੀ ਨਹੀਂ ਪੈਣੀ, ਕਿਉਂਕਿ ਦਹੀਂ ਪਾਇਆ ਹੋਇਆ ਆਪਾਂ ਵਿੱਚ। ਬਹੁਤ ਹੀ ਵਧੀਆ ਆ ਦਹੀਂ ਸਾਡੇ ਮਤਲਬ ਵਾਲਾਂ ਦੇ ਵਾਸਤੇ। ਦੇਖਿਆ ਹੁਣ ਅਸੀਂ ਸ਼ੈਂਪੂ ਵਗੈਰਾ ਜਿਵੇਂ ਲਗਾਉਂਦੇ ਹਾਂ, ਪਿੱਛੇ ਕੋਈ ਸ਼ੈਂਪੂ ਵਗੈਰਾ ਨਹੀਂ ਸੀ ਲਗਾਉਂਦਾ, ਦਹੀਂ ਨਾਲ ਲੱਸੀ ਨਾਲ ਹੀ ਨਹਾਉਂਦੀਆਂ ਸਨ, ਉਹਨਾਂ ਦੇ ਵਾਲ ਵੀ ਬਿਲਕੁਲ ਵਾਈਟ ਨਹੀਂ ਸੀ ਹੁੰਦੇ। ਹੁਣ ਅਸੀਂ ਸ਼ੈਂਪੂ ਵਗੈਰਾ ਲਾ ਲਾ ਕੇ ਆਪਣੇ ਵਾਲ ਬਿਲਕੁਲ ਹੀ ਵਾਈਟ ਕਰ ਲਏ ਆ।
ਬਹੁਤ ਜ਼ਿਆਦਾ ਨੁਕਸਾਨ ਕਰ ਲਿਆ ਆਪਾਂ ਆਪਣੇ ਵਾਲਾਂ ਦਾ। ਹੁਣ ਅਸੀਂ ਇਹੋ ਜਿਹੀਆਂ ਚੀਜ਼ਾਂ ਲਾ ਕੇ ਆਪਣੇ, ਮੈਂ ਤਾਂ ਇਹੋ ਜਿਹੀਆਂ ਹੀ ਆਪਣੇ ਘਰ ਵਿੱਚ ਹੀ ਮਾਸਕ ਤਿਆਰ ਕਰਕੇ ਆਪਣੇ ਵਾਲਾਂ ਦੇ ਉੱਪਰ ਲਗਾਉਂਦੀ ਹਾਂ। ਜੋ ਵੀ ਕਰਦੀ ਹਾਂ ਆਪਣੇ ਘਰ ਵਿੱਚੋਂ ਲੈ ਕੇ ਸਮਾਨ ਹੀ ਸਭ ਕੁਛ ਕਰਦੀ ਹਾਂ ਜੀ। ਤੁਸੀਂ ਵੀ ਇੱਦਾਂ ਮੇਰੀਆਂ ਭੈਣਾਂ ਮਾਸਕ ਤਿਆਰ ਕਰਕੇ ਆਪਣੇ ਵਾਲਾਂ 'ਤੇ ਅਪਲਾਈ ਕਰੋ। ਇੱਕ ਘੰਟਾ ਇਹਨੂੰ ਰੱਖਣਾ ਆ ਬਸ, ਅਤੇ ਫਿਰ ਆਪਣਾ ਤੁਸੀਂ ਵਾਲ ਧੋ ਦਿਓ ਅਤੇ ਰਿਜ਼ਲਟ ਬਹੁਤ ਵਧੀਆ ਆਵੇਗਾ। ਬਿਲਕੁਲ ਤੁਹਾਡੇ ਵਾਲ ਜਿਹੜੇ ਆ ਨਾ, ਡੈਂਡਰਫ ਬਿਲਕੁਲ ਖਤਮ ਹੋ ਜਾਏਗਾ। ਜਿਵੇਂ ਖਾਰਸ਼ ਹੁੰਦੀ ਤੁਹਾਡੇ ਵਾਲਾਂ ਦੇ ਵਿੱਚ, ਗਰਮੀ ਦੇ ਪਸੀਨੇ ਕਾਰਨ ਖਾਰਸ਼ ਵੀ ਰੁਕ ਜਾਏਗੀ, ਤੋ ਵਾਲ ਵੀ ਨਹੀਂ ਝੜਨਗੇ ਤੁਹਾਡੇ। ਬਿਲਕੁਲ ਕੋਈ ਨੁਕਸਾਨ ਨਹੀਂ ਇਸ ਮਾਸਕ ਦਾ। ਮਾਸਕ ਤਿਆਰ ਕਰਕੇ ਤੁਸੀਂ ਅਪਲਾਈ ਕਰਕੇ ਦੇਖੋ, ਇੱਕ ਵਾਰ ਲਗਾ ਕੇ ਦੇਖ ਲਓ, ਰਿਜ਼ਲਟ ਵਧੀਆ ਆਏ ਤਾਂ ਫਿਰ ਤੁਸੀਂ ਫਿਰ ਲਗਾ ਲੈਣਾ। ਸਾਰੀਆਂ ਮੇਰੀਆਂ ਭੈਣਾਂ ਇਹ ਵੀਡੀਓ ਫੁੱਲ ਵਾਚ ਕਰਿਆ ਕਰੋ ਅਤੇ ਦੇਖਿਆ ਕਰੋ ਵੀ ਕਿਵੇਂ ਅਸੀਂ ਕਿਹੜੀ ਚੀਜ਼ ਤਿਆਰ ਕੀਤੀ ਆ। ਤੇ ਉਹ ਤੁਸੀਂ ਸਪਰੇਅ ਵਾਲੀ ਵੀ ਤੁਸੀਂ ਇਹ ਜ਼ਰੂਰ ਟੋਨਰ ਬਣਾ ਕੇ ਰੱਖਣਾ ਅਤੇ ਆਪਣੇ ਹੇਅਰ ਦੇ ਜੜ੍ਹਾਂ ਦੇ ਵਿੱਚ ਵੀ ਤੁਸੀਂ ਲੈਂਥ ਦੇ ਵੀ ਕਰ ਸਕਦੇ ਜੇ, ਲੈਂਥ ਦੇ ਵੀ ਨਾਲ ਹੀ ਕਰਨਾ। ਬਹੁਤ ਵਧੀਆ ਆ ਇਹ, ਰਿਜ਼ਲਟ ਇਹਦੇ ਬਹੁਤ ਵਧੀਆ ਨੇ, ਵਾਲ ਝੜਨੋਂ ਬਿਲਕੁਲ ਤੁਹਾਡੇ ਰੁਕ ਜਾਣਗੇ। ਬਹੁਤ ਵਧੀਆ ਰਿਜ਼ਲਟ ਹੈ ਦੋਨਾਂ ਚੀਜ਼ਾਂ ਦਾ। ਇੱਕ ਚੀਜ਼ ਬਣਾਈ, ਉਹਦੇ ਵਿੱਚ ਦੋ ਚੀਜ਼ਾਂ ਅਸੀਂ ਬਣਾ ਲਈਆਂ, ਮਾਸਕ ਅਤੇ ਟੋਨਰ। ਬੈਸਟ ਚੀਜ਼ਾਂ ਨੇ ਸਾਰੀਆਂ। ਇਹ ਸਾਰੀਆਂ ਚੀਜ਼ਾਂ ਤੁਸੀਂ ਲੈ ਕੇ ਆਪਣੇ ਘਰ ਵਿੱਚ ਹੀ ਹੁੰਦੀਆਂ ਨੇ, ਘਰ ਦੀਆਂ ਨੈਚੁਰਲ ਚੀਜ਼ਾਂ ਨਾਲ ਆਪਣੇ ਵਾਲਾਂ ਨੂੰ ਠੀਕ ਕਰੋ, ਤਾਂ ਕਿ ਬਾਹਰ ਜਾ ਕੇ ਸ਼ੈਂਪੂ ਵਗੈਰਾ ਹੈ ਨਾ, ਲੋਸ਼ਨ ਵਗੈਰਾ ਤੁਸੀਂ ਆਪਣੇ ਹੇਅਰ ਵਾਸਤੇ ਜੋ ਵੀ ਲਾਉਂਦੇ ਜੇ ਉਹ ਨਾ ਕਰਵਾਓ। ਵਾਲਾਂ ਨੂੰ ਸਟਰੇਟ ਕਰਾਉਂਦੇ ਜੇ, ਰਿਬੋਂਡਿੰਗ ਕਰਵਾਉਂਦੇ ਜੇ, ਇੰਨੇ ਪੈਸੇ ਵੇਸਟ ਕਰਦੇ ਜੇ। ਘਰ ਵਿੱਚ ਰਹਿ ਕੇ ਤੁਸੀਂ ਇਹ ਮਾਸਕ ਇੱਕ ਵਾਰ ਲਗਾ ਲਓ, ਫਿਰ ਤੁਹਾਨੂੰ ਆਪੇ ਪਤਾ ਚੱਲ ਜਾਣਾ ਵਾ ਕਿ ਇਹਦਾ ਰਿਜ਼ਲਟ ਕੀ ਆਇਆ ਵਾ। ਫਿਰ ਤੁਸੀਂ ਬਾਰ-ਬਾਰ ਇਸ ਨੂੰ ਜ਼ਰੂਰ ਲਗਵਾਓ ਲਾਓਗੇ। ਅਤੇ ਦਹੀਂ ਪਾ ਲੈਣਾ ਵਿੱਚ ਤੁਸੀਂ ਜਾਂ ਕੋਕੋਨਟ ਆਇਲ ਪਾ ਲਿਆ, ਜੋ ਵੀ ਤੁਹਾਨੂੰ ਠੀਕ ਲੱਗਦਾ ਨਾ ਉਹੀ ਪਾ ਲੈਣਾ ਤੁਸੀਂ। ਔਰ ਜੋ ਵੀ ਮੇਰੀ ਵੀਡੀਓ ਦੇਖਦਾ ਆ, ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ। ਸਭੀ ਕੋ thank you ਜੋ ਵੀ ਦੇਖ ਰਿਹਾ ਜੀ।